Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਅੱਜ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਸੰਬੰਧੀ Trump ਦੀ ਕੁਝ ਸਾਥੀਆਂ ਦੇ ਨਾਲ ਨਾਰਾਜ਼ਗੀ ਹੋਈ ਹੈ, ਇਹਦੇ ਉੱਤੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਦੇ ਵਿੱਚ ਬਿਜਲੀ ਮਹਿੰਗੀ ਹੋ ਗਈ ਹੈ, ਲੋਕਾਂ ਕੋਲੋਂ ਬਿੱਲ ਨਹੀਂ ਦਿੱਤੇ ਜਾ ਰਹੇ। ਤੀਜੀ ਗੱਲਬਾਤ, ਜਿਹੜੀਆਂ ਆਈਸ ਦੀਆਂ ਰੇਡਾਂ ਪੈ ਰਹੀਆਂ, ਉਹਨਾਂ ਤੋਂ ਸਕੂਲਾਂ ਦੇ ਬੱਚੇ ਡਰੇ ਆ। ਇੱਕ ਗੱਲਬਾਤ ਕਰਨੀ ਆ ਕਿ ਨਵੇਂ ਕੀਟਨਾਸ਼ਕਾਂ ਦੀ ਮਨਜ਼ੂਰੀ ਕਾਰਨ ਇੱਕ ਨਵਾਂ ਵਿਵਾਦ ਸ਼ੁਰੂ ਹੋਇਆ ਤੇ ਆਖਰ ਦੇ ਵਿੱਚ ਜਿਹੜੀ ਵਿਆਮੋ ਆ, ਉਹਦੀ ਰੋਬੋ ਟੈਕਸੀ ਹੁਣ ਕੈਲੀਫੋਰਨੀਆ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਚੱਲੇਗੀ। ਮਤਲਬ ਬਿਨਾਂ ਡਰਾਈਵਰ ਤੋਂ ਜਿਹੜੀਆਂ ਕਾਰਾਂ ਨੇ, ਉਹ ਕੈਲੀਫੋਰਨੀਆ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੱਲਣੀਆਂ ਨੇ। ਸਭ ਤੋਂ ਪਹਿਲੀ ਗੱਲਬਾਤ ਆਰਟੀਫੀਸ਼ੀਅਲ ਇੰਟੈਲੀਜੈਂਸ ਬਾਰੇ ਤੇ Trump ਖੇਮੇ ਬਾਰੇ। ਦੋ ਗੱਲਾਂ ਇਸ ਵੇਲੇ ਜੁੜਦੀਆਂ ਨੇ। ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ। ਆਰਟੀਫੀਸ਼ੀਅਲ ਇੰਟੈਲੀਜੈਂਸ ਇਹ ਕਹਿੰਦੀ ਆ ਵੀ ਕੰਪਿਊਟਰ ਨੇ, ਰੋਬੋਟ ਨੇ, ਮਸ਼ੀਨਾਂ ਨੇ ਆਪਣੇ ਆਪ ਸਾਰੇ ਕੰਮ ਕਰੀ ਜਾਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਚਲੇ ਜਾਣੀਆਂ। ਨੌਕਰੀਆਂ ਚਲੇ ਜਾਣੀਆਂ ਤੇ ਇਹਦੇ ਨਾਲ ਹੋਊਗਾ ਕੀ? ਨੁਕਸਾਨ ਹੋਊਗਾ। ਨੁਕਸਾਨ ਕਿਹਦਾ ਹੋਊਗਾ? ਕੁਦਰਤੀ ਆ, ਜੇ ਅਮਰੀਕਾ ਦੇ ਵਿੱਚ ਹੋ ਰਿਹਾ ਤੇ ਅਮਰੀਕਨ ਵਰਕਰ ਦਾ ਨੁਕਸਾਨ ਹੋਊਗਾ। ਜਿਹੜੀ ਰਾਸ਼ਟਰਪਤੀ Trump ਦੀ ਪਾਲਿਸੀ ਸੀ ਜਾਂ ਜਿਹੜੀ ਪਾਲਿਸੀ ਨੂੰ ਲੈ ਕੇ ਇਹਨਾਂ ਨੇ ਇਲੈਕਸ਼ਨ ਲੜੀ ਸੀ, ਉਹਦੇ ਵਿੱਚ ਇੱਕ ਹੈਗੀ ਆ ਅਮਰੀਕਾ ਫਸਟ ਪਾਲਿਸੀ ਇੰਸਟੀਚਿਊਟ, ਇੱਕ ਕੰਜ਼ਰਵੇਟਿਵ ਗਰੁੱਪ ਆ, ਉਹਨਾਂ ਦੇ ਨਾਲ ਇਹਨਾਂ ਦੀ ਸਾਂਝ ਸੀ। ਮਤਲਬ ਇਹ ਆ ਕਿ ਰਾਸ਼ਟਰਪਤੀ Trump ਨੇ ਇਹ ਕਿਹਾ ਸੀ ਵੀ ਅਸੀਂ ਅਮਰੀਕਾ ਵਾਸੀਆਂ ਨੂੰ ਪਹਿਲ ਦੇਣੀ ਹੈ, ਅਮਰੀਕਨ ਵਰਕਰ ਨੂੰ ਪਹਿਲ ਦੇਣੀ ਹੈ। ਜਿਹੜਾ ਬੰਦਾ ਅਮਰੀਕਾ ਦੇ ਵਿੱਚ ਰਹਿੰਦਾ, ਕੰਮ ਕਰਦਾ, ਉਹਨੂੰ ਪਹਿਲ ਆ, ਬਾਕੀ ਦੂਜੇ ਨੰਬਰ ਤੇ ਆ। ਇਹ ਇਹਨਾਂ ਦੀ ਪਾਲਿਸੀ ਸੀ, ਲੋਕਾਂ ਨੇ ਇਸੇ ਪਾਲਿਸੀ ਦੇ ਤਹਿਤ ਇਹਨਾਂ ਨੂੰ ਵੋਟਾਂ ਪਾਈਆਂ। ਹੁਣ ਆ ਗਈ ਆਰਟੀਫੀਸ਼ੀਅਲ ਇੰਟੈਲੀਜੈਂਸ। ਆਰਟੀਫੀਸ਼ੀਅਲ ਇੰਟੈਲੀਜੈਂਸ ਕਹਿੰਦੀ ਕਿ ਨੌਕਰੀਆਂ ਜਾਣਗੀਆਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਤੇ ਕੁਝ ਨਿਯਮ ਬਣਨੇ ਆ। ਇੱਕ ਤਾਂ ਇਹ ਆ ਕਿ ਕੰਪਨੀਆਂ ਨੂੰ ਖੁੱਲ੍ਹ ਦੇ ਦਿਓ, ਉਹ ਜੋ ਮਰਜ਼ੀ ਕਰਨ, ਜਿੱਦਾਂ ਦੀ ਮਰਜ਼ੀ ਮਸ਼ੀਨ ਬਣਾ ਲੈਣ, ਜੋ ਮਰਜ਼ੀ ਕਰ ਲੈਣ, ਉਹਦੇ ਨਾਲ ਉਹਨਾਂ ਨੂੰ ਪੂਰੀ ਖੁੱਲ੍ਹ ਆ। ਜਿਹੜੀਆਂ ਟੈਕ ਕੰਪਨੀਆਂ ਨੇ, ਜਿਹੜੀਆਂ ਕੰਪਨੀਆਂ ਦੇ ਮਾਲਕ ਨੇ ਵੱਡੀਆਂ ਵੱਡੀਆਂ ਦੇ, ਉਹ ਇਹੀ ਚਾਹੁੰਦੇ ਆ ਕਿ ਸਾਨੂੰ ਖੁੱਲ੍ਹ ਖੇਡ ਹੋਵੇ ਤੇ ਅਸੀਂ ਆਪਣੇ ਆਪ ਨੂੰ ਜਿੱਦਾਂ ਮਰਜ਼ੀ ਖੋਜ ਕਰੀਏ, ਖੋਜ ਕਰਕੇ ਸਾਨੂੰ ਜੇ ਬੰਦੇ ਕੱਢਣੇ ਪੈਂਦੇ ਅਸੀਂ ਬੰਦੇ ਕੱਢ ਦਈਏ, ਜੋ ਮਰਜ਼ੀ ਕਰ ਲਈਏ, ਸਾਡੀ ਮਰਜ਼ੀ ਹੋਵੇ। ਜਾਂ ਈਵਨ ਉਹਦੇ ਵਿੱਚ ਜਿਹੜੀ ਇਨੋਵੇਸ਼ਨ ਕਰਨੀ ਹੈ ਕਿ ਉਹਦੇ ਵਿੱਚ ਨਵੀਂ ਖੋਜ ਕਿੱਥੇ ਤੱਕ ਕਰਨੀ ਹੈ, ਉਹਦੇ ਉੱਤੇ ਸਾਡੇ ਤੇ ਕੋਈ ਨਿਯਮ ਨਾ ਹੋਵੇ, ਜੇ ਹੋਵੇ ਤਾਂ ਨਿਯਮ ਢਿੱਲੇ ਹੋਣੇ ਚਾਹੀਦੇ ਆ। ਹੁਣ ਇਹ ਜਿਹੜੀ ਅਮਰੀਕਾ ਫਸਟ ਪਾਲਿਸੀ ਇੰਸਟੀਚਿਊਟ ਆ, ਇੱਕ AFPI, ਇਹਨਾਂ ਨੇ ਇੱਕ 10 ਮਿਲੀਅਨ ਡਾਲਰ ਦਾ ਪ੍ਰੋਜੈਕਟ ਲਾਂਚ ਕੀਤਾ। ਇਹ ਕਰ ਕੀ ਰਹੇ ਆ? ਡੋਨਲਡ Trump ਦੇ ਨੇੜੇ ਆ ਤੇ ਇਹ ਪ੍ਰੋਜੈਕਟ 3 ਸਾਲਾਂ ਦਾ ਇੱਕ ਇਨੀਸ਼ੀਏਟਿਵ ਆ, ਜਿਹਦੇ ਤਹਿਤ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਪਾਲਿਸੀਜ਼ ਬਣਾਈਆਂ ਜਾਣਗੀਆਂ। ਅਮਰੀਕਾ ਦੇ ਵਿੱਚ ਹਰ ਸਟੇਟ ਨੂੰ ਖੁਦ ਮੁਖਤਿਆਰੀ ਆ, ਇੱਕ ਸਟੇਟ ਆਪਣੇ ਪੱਧਰ ਤੇ ਫੈਸਲਾ ਕਰ ਸਕਦਾ। ਜੇ ਕੈਲੀਫੋਰਨੀਆ ਨੂੰ ਲੱਗਦਾ ਕਿ ਅਸੀਂ ਅਬੋਰਸ਼ਨ ਦੇ ਸੰਬੰਧੀ ਖੁੱਲ੍ਹ ਦੇਣੀ ਆ, ਜਿਹੜਾ ਮਰਜ਼ੀ ਕਰਵਾ ਲਵੇ, ਉਹਨਾਂ ਦੀ ਮਰਜ਼ੀ ਆ। ਜਿਹਨਾਂ ਨੂੰ ਲੱਗਦਾ ਟੈਕਸਸ ਨੇ ਨਹੀਂ ਦੇਣੀ, ਉਹ ਉਹਨਾਂ ਦੀ ਮਰਜ਼ੀ ਆ। ਹੁਣ ਰੌਲਾ ਇਹ ਆ ਕਿ ਕੀ ਆਰਟੀਫੀਸ਼ੀਅਲ ਇੰਟੈਲੀਜੈਂਸ ਲਈ ਵੀ ਵੱਖਰੀਆਂ ਵੱਖਰੀਆਂ ਸਟੇਟਾਂ ਆਪਣੇ ਆਪਣੇ ਹਿਸਾਬ ਨਾਲ ਚੱਲਣਗੀਆਂ? ਇਹ ਚਾਹੁੰਦੇ ਆ ਕਿ ਪੂਰੀ ਅਮਰੀਕਾ ਦੇ ਵਿੱਚ ਇੱਕ ਪਾਲਿਸੀ ਹੋਵੇ ਫੈਡਰਲ ਲੈਵਲ ਤੇ, ਕੰਪਨੀਆਂ ਦੇ ਉੱਤੇ ਕਿਹੜੀ ਸਖਤੀ ਲਾਉਣੀ ਹੈ, ਕਿੰਨੀ ਲਾਉਣੀ ਹੈ ਤੇ ਕਿੰਨੀ ਨਹੀਂ ਲਾਉਣੀ ਹੈ, ਸਟੇਟਾਂ ਆਪਣੇ ਆਪਣੇ ਫੈਸਲੇ ਨਾ ਕਰਨ। ਦੂਜਾ, ਅਮਰੀਕਨ ਵਰਕਰ ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਬਚੇ। ਜਿੱਦਾਂ ਪਹਿਲਾਂ ਦੱਸਿਆ, ਵੋਟਾਂ ਵੇਲੇ Trump ਜਾਣੇ ਹੀ ਇਸ ਗੱਲ ਲਈ ਜਾਣਦੇ, ਉਹਨਾਂ ਦਾ ਏਜੰਡਾ ਹੀ ਇਹ ਸੀ ਕਿ ਆਪਾਂ ਸਖਤੀ ਕਰ ਦੇਣੀ, ਬਾਹਰਲਾ ਵੜਨ ਨਹੀਂ ਦੇਣਾ ਇੱਥੇ, ਚਾਹੇ ਇਮੀਗ੍ਰੈਂਟਸ ਆ, 3000 ਬੰਦਾ ਰੋਜ਼ ਫੜ ਕੇ ਵਾਪਸ ਭੇਜੋ, H1B visa ਜਿਹੜਾ ਉਹ ਬੰਦ ਕਰ ਦਿਓ, ਜਾਂ ਉਹ ਸਾਰੇ ਕੁਝ ਦੇ ਉੱਤੇ ਉਹਨੇ ਸਖਤੀ ਕਰ ਦਿੱਤੀ। ਇਹ ਇਹਨਾਂ ਦਾ ਇਹੀ ਸੀ। ਹੁਣ ਥੋੜ੍ਹੇ ਸਮੇਂ ਦੇ ਵਿੱਚ ਡੋਨਲਡ Trump ਨੇ ਆਪਣੇ ਵਿਚਾਰਾਂ ਨੂੰ ਥੋੜ੍ਹਾ ਜਿਹਾ ਬਦਲ ਲਿਆ। ਉਹ ਥੋੜ੍ਹਾ ਜਿਹਾ ਨਰਮ ਤਰੀਕੇ ਨਾਲ ਗੱਲ ਕਰ ਰਹੇ ਆ ਇਮੀਗ੍ਰੇਸ਼ਨ ਦੇ ਉੱਤੇ। ਪਿੱਛੇ ਜਿਹੇ ਇਹਨਾਂ ਨੇ ਬਿਆਨ ਦਿੱਤਾ ਵੀ ਸਾਡਾ ਬਾਹਰਲੇ ਲੋਕਾਂ ਬਿਨਾਂ ਸਰਦਾ ਨਹੀਂ, ਬਾਹਰਲੇ ਲੋਕ ਜਿਹੜੇ ਟੈਕ ਵਰਕਰਸ ਨੇ, ਜਿਹੜੇ ਇੰਜੀਨੀਅਰਸ ਨੇ ਜਾਂ ਟੌਪ H1B visa ਦੇ ਉੱਤੇ ਆਉਂਦੇ ਆ। ਹੁਣ ਇਹ ਜਿਹੜੇ ਇਹ ਰਾਸ਼ਟਰਪਤੀ Trump ਦੇ ਸਾਥੀ ਆ, ਉਹਨਾਂ 'ਚ ਥੋੜ੍ਹਾ ਜਿਹਾ ਦਫਾੜ ਹੋ ਗਏ, ਉਹ ਵੰਡੇ ਗਏ ਇਸ ਗੱਲ ਦੇ ਉੱਤੇ। ਉਹ ਡੋਨਲਡ Trump ਦੇ ਉੱਤੇ ਰੌਲਾ ਇਹ ਪਾ ਰਹੇ ਆ ਕਿ ਤੁਸੀਂ ਕਿਉਂਕਿ ਨਰਮ ਹੋ ਗਏ ਆ, ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਪਾਲਿਸੀਜ਼, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਲਈ ਪਾਲਿਸੀਜ਼ ਬਣਾਓ, ਉਹ ਮੈਗਾ ਫਰੈਂਡਲੀ ਹੋਣ। ਮੈਗਾ ਫਰੈਂਡਲੀ ਦਾ ਮਤਲਬ ਇਹ ਆ, ਜਿਹੜਾ ਇਹਨਾਂ ਦਾ ਪ੍ਰੋਜੈਕਟ ਆ ਇੱਕ ਬਹੁਤ ਵੱਡਾ, ਮੇਕ ਅਮਰੀਕਾ ਗ੍ਰੇਟ ਅਗੇਨ, ਉਹ ਪ੍ਰੋਜੈਕਟ ਦਾ ਮਤਲਬ ਕੀ ਆ? ਉਹ ਧਿਰ ਇਹ ਸੋਚਦੀ ਆ ਵੀ ਸਾਡਾ ਰੌਲਾ ਵਿਚਾਰਾਂ ਦਾ ਆ, ਨਾ ਕਿ ਡੋਨਲਡ Trump ਦਾ ਆ। ਡੋਨਲਡ Trump ਤਾਂ ਅੱਜ ਹੈਗੇ ਆ, ਹੋ ਸਕਦਾ 2 ਸਾਲਾਂ ਨੂੰ ਇਲੈਕਸ਼ਨ ਹੋ ਜਵੇ, ਨਾ ਖੜੇ ਹੋਣ, ਜਿਹੜੇ ਕਿ ਹੋ ਨਹੀਂ ਸਕਦੇ, ਚਲੇ ਜਾਣ। ਉਹ ਤੋਂ ਬਾਅਦ ਪਾਲਿਸੀਜ਼ ਤਾਂ ਉਹੀ ਚੱਲਣੀ ਆ, ਅਮਰੀਕਾ ਦੀ ਪਾਲਿਸੀ ਤਾਂ ਉਸੇ ਤਰ੍ਹਾਂ ਰਹਿਣੀ ਆ। ਉਹ Trump ਤੋਂ ਵੀ ਅੱਗੇ ਦੀ ਸੋਚ ਰਿਹਾ, ਜਿਹੜਾ ਉਹ ਥਿੰਕ ਟੈਂਕ ਆ, ਜਿਹੜਾ ਗਰੁੱਪ ਆ, ਜਿਹੜਾ ਅਮਰੀਕਾ ਫਸਟ ਏਜੰਡਾ ਆ ਉਹਨਾਂ ਦਾ, ਵੀ ਜਿਹੜੀਆਂ ਸਾਡਾ ਫੋਕਸ ਜੌਬਸ ਦੇ ਉੱਤੇ ਹੋਣਾ ਚਾਹੀਦਾ, ਮੈਨੂਫੈਕਚਰਿੰਗ ਦੇ ਉੱਤੇ ਹੋਣਾ ਚਾਹੀਦਾ, ਨੈਸ਼ਨਲ ਸਿਕਿਉਰਿਟੀ ਦੇ ਉੱਤੇ ਹੋਣਾ ਚਾਹੀਦਾ, ਸਾਡੇ ਬੱਚਿਆਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਿਸਕ ਤੋਂ ਬਚਾਇਆ ਕਿੱਦਾਂ ਜਾ ਸਕਦਾ, ਇਹਦੇ ਤੇ ਹੋਣਾ ਚਾਹੀਦਾ। ਸੋ ਇਹਨਾਂ ਦਾ ਖਾਸ ਫੋਕਸ ਆ ਕਿ ਅਸੀਂ ਅਮਰੀਕਨ ਵਰਕਰ ਨੂੰ ਪ੍ਰੋਟੈਕਟ ਕਰਨਾ, ਜੋ ਮਰਜ਼ੀ ਹੋਵੇ, ਇਹਦੇ ਨਾਲ ਸਾਡੇ ਅਮਰੀਕਾ ਦੇ ਵਰਕਰਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਹਾਲਾਂਕਿ ਹਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਕੋਈ ਐਡਾ ਵੱਡਾ ਖਤਰਾ ਕਿਸੇ ਵੀ ਵਰਕਰਾਂ ਨੂੰ ਪੈਦਾ ਨਹੀਂ ਕੀਤਾ। Amazon ਜਾਂ Microsoft ਨੇ ਬੰਦੇ ਕੱਢੇ ਆ, ਲੇ ਆਫਸ ਕੀਤੀਆਂ, ਆਪਾਂ ਸਾਰੇ ਜਾਣਦੇ ਹਾਂ। ਪਰ ਜਿਹੜਾ ਹੁਣ ਵਾਈਟ ਹਾਊਸ ਆ, ਇੱਕ ਤਿਆਰੀ ਕਰ ਰਿਹਾ ਕਿ ਐਗਜ਼ੀਕਿਊਟਿਵ ਆਰਡਰ ਜਿਹੜੀਆਂ ਸਾਰੀਆਂ ਸਟੇਟਸ ਨੂੰ ਦਿੱਤਾ ਜਾਵੇ ਕਿ ਜਿਹੜੇ ਹੈਗੇ ਆ ਕਿ ਉਹ ਆਪਣੇ ਰੂਲ ਨਾ ਬਣਾ ਸਕਣ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ। ਸੋ ਇਹ ਡਰਾਫਟ ਜਿਹੜਾ ਬਣਾ ਲਿਆ ਗਿਆ, ਫੈਡਰਲ ਫੰਡਿੰਗ ਜਿਹੜੀ ਆ ਨਹੀਂ ਦਿੱਤੀ ਜਾਊਗੀ ਉਹਨਾਂ ਸਟੇਟਸ ਨੂੰ ਜਿਹੜੀਆਂ ਇਹਨਾਂ ਰੈਗੂਲੇਸ਼ਨਸ ਨੂੰ ਦੂਜੇ ਤਰੀਕੇ ਨਾਲ ਲਾਗੂ ਕਰਨਗੀਆਂ, ਤੇ ਜਸਟਿਸ ਡਿਪਾਰਟਮੈਂਟ ਜਿਹੜਾ ਸਟੇਟਸ ਦੇ ਨਾਲ ਕੋਰਟ ਦੇ ਵਿੱਚ ਲੜੂਗਾ। ਸੋ ਹੁਣ ਵੱਡੇ ਜਿਹੜੇ ਟੈਕ ਇਨਵੈਸਟਰਸ ਨੇ, ਉਹ Trump ਦੀ ਐਂਟੀ ਰੈਗੂਲੇਸ਼ਨ ਪਲਾਨ ਦੀ ਸਪੋਰਟ ਕਰ ਰਹੇ। ਉਹ ਕਹਿੰਦੇ Trump ਠੀਕ ਕਹਿ ਰਹੇ ਆ ਵੀ ਇਹਦੇ ਉੱਤੇ ਬਹੁਤੇ ਸਖਤ ਨਿਯਮ ਨਹੀਂ ਹੋਣੇ ਚਾਹੀਦੇ। ਪਰ ਦੂਜੇ ਪਾਸੇ ਜਿਹੜੇ Trump ਦੇ ਸਾਥੀ ਆ, ਉਹ ਕਹਿੰਦੇ ਬਾਕੀ ਗੱਲਾਂ ਬਾਅਦ ਚ, ਅਮਰੀਕਾ ਫਸਟ, ਪਹਿਲਾਂ ਅਮਰੀਕਾ ਦੇ ਵਰਕਰਾਂ ਬਾਰੇ ਸੋਚੋ, ਪਾਲਿਸੀਜ਼ ਉਹਦੇ ਹਿਸਾਬ ਨਾਲ ਬਾਅਦ ਦੇ ਵਿੱਚ ਬਣਾਈਆਂ ਜਾਣ।
ਅਮਰੀਕਾ ਦੇ ਵਿੱਚ ਬਿਜਲੀ ਬਹੁਤ ਮਹਿੰਗੀ ਹੋ ਗਈ ਆ। ਦੋ ਗੱਲਾਂ ਇਕੱਠੀਆਂ ਹੋਈਆਂ, ਇੱਕ ਤਾਂ ਬਿਜਲੀ ਮਹਿੰਗੀ ਹੋ ਗਈ ਆ, ਦੂਜਾ ਅਮਰੀਕਾ ਦੇ ਵਿੱਚ ਮਹਿੰਗਾਈ ਵੱਧ ਗਈ ਆ। ਇਸ ਹਾਲਤ ਦੇ ਵਿੱਚ ਹੋ ਕੀ ਰਿਹਾ ਕਿ ਲੋਕਾਂ ਕੋਲੋਂ ਬਿਜਲੀ ਦੇ ਬਿੱਲ ਨਹੀਂ ਦਿੱਤੇ ਜਾ ਰਹੇ। ਜਦੋਂ ਬਿੱਲ ਨਹੀਂ ਦਿੱਤੇ ਜਾ ਰਹੇ, ਉਹਦੇ ਨਾਲ ਲੋਕਾਂ ਦੇ ਜਿਹਨੂੰ ਕਹਿੰਦੇ ਮੀਟਰ ਕੱਟੇ ਜਾ ਰਹੇ ਆ, ਕਨੈਕਸ਼ਨ ਕੱਟੇ ਜਾ ਰਹੇ ਆ। ਬਿੱਲਾਂ ਦੇ ਵਿੱਚ ਬਹੁਤ ਵੱਡਾ ਵਾਧਾ ਹੋ ਗਿਆ, ਮੀਟਰ ਕੱਟਣ ਦੀ ਦਰ ਦੇ ਵਿੱਚ ਬਹੁਤ ਵੱਡਾ ਵਾਧਾ ਹੋ ਗਿਆ। ਕਈ ਲੋਕਾਂ ਨੂੰ ਹੁੱਡੀਆਂ ਪਾ ਕੇ, ਦਸਤਾਨੇ ਪਾ ਕੇ ਰਾਤ ਨੂੰ ਠੰਡ ਦੇ ਵਿੱਚ ਰਹਿ ਰਹੇ ਆ, ਕਿਉਂਕਿ ਹੀਟ ਦੇ ਲਈ ਉਹਨਾਂ ਕੋਲ ਪੈਸੇ ਹੈ ਨਹੀਂ, ਬਿੱਲ ਨਹੀਂ ਦਿੱਤੇ ਜਾ ਰਹੇ। ਇਹ ਨਹੀਂ ਹੈ, ਕੁਝ ਪਰਸੈਂਟ ਲੋਕਾਂ ਦੇ ਪਹਿਲਾਂ ਵੀ ਬਿੱਲ ਪੈਂਡਿੰਗ ਹੁੰਦੇ ਆ, ਜਦੋਂ ਓਵਰਡਿਊ ਹੋ ਜਾਂਦੇ ਆ ਬਿੱਲ ਕਈ ਵਾਰੀ ਨਹੀਂ ਦਿੱਤਾ ਜਾਂਦਾ। ਇਹ ਪੂਰਾ ਨਹੀਂ ਹੁੰਦਾ ਕਿ 100% ਹਰ ਕੇਸ ਤੇ, ਪਰ ਹੁਣ ਜਿਹੜਾ ਇਹ ਸ਼ਟ ਆਫਸ ਨੇ, ਸ਼ਟ ਆਫ ਮਤਲਬ ਕਿਸੇ ਦੀ ਬਿਜਲੀ ਕੱਟ ਦੇਣੀ ਇਸ ਕਰਕੇ ਕਿ ਤੁਹਾਡੇ ਕੋਲੋਂ ਬਿੱਲ ਨਹੀਂ ਦਿੱਤਾ ਗਿਆ। ਜਿਹੜੀ ਯੂਟਿਲਿਟੀਜ਼ ਨੇ, 11 ਸਟੇਟਾਂ ਦਾ ਡਾਟਾ ਦੱਸਦਾ ਕਿ ਸ਼ਟ ਆਫਸ ਵੱਧ ਗਏ ਆ। ਨਿਊਯਾਰਕ ਦੇ ਵਿੱਚ ਅਗਸਤ ਦੇ ਵਿੱਚ 5 ਗੁਣਾ ਜ਼ਿਆਦਾ ਹੋਏ ਆ ਪਿਛਲੇ ਸਾਲ ਨਾਲੋਂ। ਮਤਲਬ ਜਿੰਨੀਆਂ ਦੀ ਬੱਤੀ ਬਿਜਲੀ ਇਸ ਕਰਕੇ ਕੱਟੀ ਜਾਂਦੀ ਸੀ ਕਿ ਤੁਸੀਂ ਬਿੱਲ ਨਹੀਂ ਦਿੱਤਾ, ਉਹਨਾਂ ਦੀ ਕੱਟਣ ਦੇ ਵਿੱਚ 5 ਗੁਣਾ ਵਾਧਾ ਇਕੱਲੇ ਨਿਊਯਾਰਕ ਦੇ ਵਿੱਚ ਹੋ ਗਿਆ। ਪੈਨਸਲਵੇਨੀਆ ਦੇ ਵਿੱਚ 21% ਵਧੇ ਆ। 2,70,000 ਘਰਾਂ ਦੀ ਸਟੇਟ ਦੇ ਵਿੱਚ ਬਿਜਲੀ ਕੱਟੀ ਗਈ ਹੈ ਇਸ ਸਾਲ। ਬਿਜਲੀ ਦੇ ਬਿੱਲ 13% ਵੱਧ ਗਏ ਆ, ਕਿਉਂਕਿ ਯੂਟਿਲਿਟੀ ਦੇ ਆਪਣੇ ਖਰਚੇ ਆ। ਬਿਜਲੀ ਜਿਹੜਾ ਇਹਨਾਂ ਦੇ ਵਿਭਾਗ ਨੇ ਵੱਖਰੇ ਵੱਖਰੇ, ਵੱਖਰੀਆਂ ਵੱਖਰੀਆਂ ਕੰਪਨੀਆਂ ਜਿਹੜੀ ਜਿਹੜੀ ਸਟੇਟ ਦੇ ਵਿੱਚ ਬਿਜਲੀ ਦਿੰਦੀਆਂ, ਡਾਟਾ ਸੈਂਟਰ ਬਣਾ ਰਹੇ ਆ ਔਰ ਕਿੰਨਾ ਕੁਝ ਇਨਫਰਾਸਟ੍ਰਕਚਰ ਦਾ ਉਧਰਲੇ ਪਾਸੇ ਬਹੁਤ ਕੁਝ ਲੱਗ ਰਿਹਾ। ਬਿਜਲੀ ਦੀਆਂ ਪੂਰੇ ਅਮਰੀਕਾ ਦੇ ਵਿੱਚ 11% ਜ਼ਿਆਦਾ ਬਿੱਲ ਵੱਧ ਗਿਆ। ਜਿਹੜੀ ਐਕਸਪੈਂਸਸ ਨੇ, ਜਨਵਰੀ ਤੋਂ ਲੈ ਕੇ ਹੁਣ ਤੱਕ 11% ਬਿਜਲੀ ਦੇ ਬਿੱਲਾਂ ਦੇ ਵਿੱਚ ਵਾਧਾ ਹੋ ਗਿਆ। ਮਿਸੂਰੀ ਵਰਗੀਆਂ ਸਟੇਟਾਂ ਦੇ ਵਿੱਚ 37% ਵਾਧਾ ਇਸ ਸਾਲ ਦੇ ਵਿੱਚ ਦੇਖਿਆ ਗਿਆ। ਜਿਹੜੇ ਲੋ ਇਨਕਮ ਵਾਲੇ ਨੇ ਜਾਂ ਵਿਚਕਾਰਲੀ ਆਮਦਨ ਵਾਲੇ ਨੇ, ਉਹਨਾਂ ਦੀ ਬੁਰੀ ਹਾਲਤ ਆ ਇਸ ਵੇਲੇ। 14 ਮਿਲੀਅਨ ਹਾਊਸ ਹੋਲਡ ਜਿਹੜੇ ਨੇ, ਜਾਣੀ ਕਿ 20 ਚੋਂ ਇੱਕ ਜਿਹੜਾ ਆ, ਉਹ ਬਿਜਲੀ ਦੇ ਬਿੱਲ ਦੇ ਵਿੱਚ ਪਿੱਛੇ ਆ। ਐਵਰੇਜ ਓਵਰਡਿਊ ਅਮਰੀਕਾ ਦੇ ਵਿੱਚ ਬੈਲੈਂਸ $799 ਆ, ਜਿਹੜਾ ਕਿ 22 ਨਾਲੋਂ 32% ਜ਼ਿਆਦਾ ਆ। ਹੁਣ ਹੋ ਕੀ ਰਿਹਾ ਇਹਦੇ ਨਾਲ? ਜ਼ਿਆਦਾ ਕਲੈਕਸ਼ਨ ਨੋਟਿਸ ਆ ਰਹੇ ਆ, ਕ੍ਰੈਡਿਟ ਕਾਰਡ ਦਾ that ਵਧਿਆ ਆ, ਬੈਂਕਰਪਸੀਜ਼ ਵੱਧ ਰਹੀਆਂ ਆ। ਲੋਕਾਂ ਦੇ ਕੋਲ ਚੋਇਸ ਬਹੁਤ ਔਖੀ ਹੈ ਇਸ ਵੇਲੇ। ਮਤਲਬ ਜਿੰਨੀ ਬਿਜਲੀ ਲੋਕਾਂ ਨੂੰ ਚਾਹੀਦੀ ਓਨੀ ਵਰਤ ਨਹੀਂ ਰਹੇ, ਇਸ ਕਰਕੇ ਬਿਜਲੀ ਘੱਟ ਵਰਤ ਰਹੇ ਆ ਵੀ ਸਾਡਾ ਬਿੱਲ ਘੱਟ ਆਵੇ। ਮਤਲਬ ਜਿੰਨੀ ਲੋੜ ਅਨੁਸਾਰ ਚਾਹੀਦੀ ਓਨੀ ਵੀ ਨਹੀਂ ਵਰਤੀ ਜਾ ਸਕਦੀ। ਕੈਲੀਫੋਰਨੀਆ ਦੇ ਵਿੱਚ ਜਿਹੜਾ ਇੱਕ ਵਿਅਕਤੀ, ਉਹਨੇ ਦੱਸਿਆ ਵੀ $26 ਘੰਟੇ ਦੀ ਜੌਬ ਕਰਦਾ, $1900 ਰੈਂਟ ਦਾ ਆ, ਉਹਦੇ ਕੋਲੋਂ ਪੈਸਾ ਬਚਦਾ ਹੀ ਨਹੀਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ $825 ਉਹਨੂੰ ਗੋ ਫੰਡ ਮੀ ਤੇ ਜਾ ਕੇ ਇਕੱਠੇ ਕਰਨੇ ਪਏ ਬਿਜਲੀ ਦਾ ਬਿੱਲ ਦੇਣ ਦੇ ਲਈ। ਕੰਜ਼ਿਊਮਰ ਹੌਟਲਾਈਨਸ ਕਾਲਸ ਜਿਹੜੀਆਂ ਨੇ ਐਕਸਪਲੋਡ ਹੋਈਆਂ ਪਈਆਂ ਇਸ ਵੇਲੇ। ਸ਼ਿਕਾਗੋ ਦੇ ਵਿੱਚ ਜਿਹੜੇ ਸ਼ਟ ਆਫ ਨੋਟਿਸਸ ਨੇ, ਉਹਨਾਂ ਦੇ ਵਿੱਚ 70% ਵਾਧਾ ਹੋਇਆ ਇਸ ਮਾਮਲੇ ਦੇ ਵਿੱਚ। ਹੁਣ ਜਿਹੜੇ ਐਡਵੋਕੇਟਸ ਨੇ, ਉਹ ਕਹਿੰਦੇ ਕਈ ਮਿਲੀਅਨ ਫੈਮਲੀਜ਼ ਨੇ ਜਿਹੜੀਆਂ ਆਪਣੀਆਂ ਮੁੱਢਲੀਆਂ ਲੋੜਾਂ ਨਹੀਂ ਅਫੋਰਡ ਹੋ ਰਹੀਆਂ। ਮੁੱਢਲੀਆਂ ਲੋੜਾਂ ਦੇ ਵਿੱਚ ਬਿਜਲੀ ਆ ਜਾਂ ਰੈਂਟ ਆ ਜਾਂ ਫੂਡ ਆ ਜਾਂ ਕਾਰ ਪੇਮੈਂਟ ਆ। ਯੂਟਿਲਿਟੀ ਕੰਪਨੀਆਂ ਇਹ ਕਹਿੰਦੀਆਂ, ਉਹ ਕਹਿੰਦੇ ਅਸੀਂ ਹੈਲਪ ਦਿੰਨੇ ਆ, ਪਰ ਸ਼ਟ ਆਫ ਲਗਾਤਾਰ ਜਾਰੀ ਆ। ਬਾਵਜੂਦ ਇਸ ਗੱਲ ਦੇ ਨਿਊਯਾਰਕ ਸ਼ਹਿਰ ਕੱਲੇ ਦੇ ਵਿੱਚ 1,11,000 ਸ਼ਟ ਆਫਸ ਇੱਕ ਸਾਲ ਹੋਏ ਆ, ਪਿਛਲੇ ਸਾਲ ਇਹ 30,000 ਸੀ। ਐਨਰਜੀ ਪ੍ਰਾਈਸਿਸ ਜਿਹੜੇ ਨੇ ਉਹ ਵੱਡਾ ਪੋਲੀਟੀਕਲ ਇਸ਼ੂ ਇਸ ਵੇਲੇ ਅਮਰੀਕਾ ਦੇ ਵਿੱਚ ਬਣਿਆ ਆ। ਮੈਜੋਰਿਟੀ ਆਫ ਜਿਹੜੇ ਅਮਰੀਕਨਸ ਨੇ ਉਹ ਕਹਿੰਦੇ ਕਿ ਸਾਡੇ ਯੂਟਿਲਿਟੀ ਬਿੱਲ ਇੰਨੇ ਜ਼ਿਆਦਾ ਵੱਧ ਗਏ ਆ ਔਰ ਉਹਦਾ ਦੋਸ਼ ਹੁਣ ਜਾਂ ਤਾਂ ਸਿੱਧਾ Trump ਨੂੰ ਜਾ ਰਿਹਾ ਜਾਂ ਕਿਸੇ ਹੋਰ ਚੀਜ਼ ਨੂੰ ਜਾ ਰਿਹਾ। ਸੋ ਰਾਸ਼ਟਰਪਤੀ Trump ਇਹ ਕਹਿ ਰਹੇ ਆ ਕਿ ਅਸੀਂ ਕੋਲ ਨੂੰ ਪ੍ਰਮੋਟ ਕਰ ਰਹੇ ਹਾਂ, ਨੈਚੁਰਲ ਗੈਸ ਨੂੰ ਪ੍ਰਮੋਟ ਕਰ ਰਹੇ ਹਾਂ ਜਾਂ ਨਿਊਕਲੀਅਰ ਐਨਰਜੀ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਵਿੰਡ ਤੇ ਜਿਹੜੇ ਦੂਜੇ ਸੋਲਰ ਇਨਵੈਸਟਮੈਂਟ ਆ ਉਹਨਾਂ ਦੇ ਵਿੱਚ ਕੱਟ ਕੀਤਾ ਜਾ ਰਿਹਾ। ਸੋ ਹੁਣ ਵਿੰਟਰ ਦੇ ਵਿੱਚ ਜਿਹੜੀ ਹੀਟ ਹੋਣੀ ਆ ਉਹਦੇ ਨਾਲ ਵੀ ਜ਼ਿਆਦਾ ਕੀਮਤ ਹੋਣੀ ਆ। ਜਿਹੜੇ ਹਾਊਸ ਹੋਲਡ ਨੇ ਪਹਿਲਾਂ ਹੀ ਕਿੰਨਾ ਕਿੰਨਾ ਪਿੱਛੇ ਆ। ਇੱਕ ਮਿਡਲ ਇਨਕਮ ਵਾਲਾ ਜਿਹੜਾ 80,000 ਡਾਲਰ ਸਾਲ ਦਾ ਕਮਾਉਂਦਾ ਆ ਮੰਨ ਲਓ ਓਹਾਈਓ ਦੇ ਵਿੱਚ, ਉਹ ਵੀ ਇਸ ਵੇਲੇ ਮਤਲਬ ਇਹ ਪੇਮੈਂਟ ਦੇ ਵਿੱਚ ਪਿੱਛੇ ਆ ਤੇ ਉਹਦੀ ਵੀ ਬਿਜਲੀ ਕੱਟੀ ਜਾ ਸਕਦੀ ਆ। ਅਗਲੀ ਗੱਲਬਾਤ ਇਮੀਗ੍ਰੇਸ਼ਨ ਦੇ ਉੱਤੇ। ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਆਈਸ ਦੀਆਂ ਰੇਡਾਂ ਹੋ ਰਹੀਆਂ ਤੇ ਬਹੁਤ ਕੁਝ ਅਮਰੀਕਾ ਦੇ ਵਿੱਚ ਵਾਪਰ ਰਿਹਾ। ਆਪਾਂ ਬੜੇ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਕਰਦੇ ਆ ਰਹੇ ਹਾਂ। ਹੋ ਕੀ ਰਿਹਾ ਇਸ ਵੇਲੇ? ਸਕੂਲਾਂ ਦੇ ਵਿੱਚ ਬੱਚੇ ਡਰੇ ਪਏ ਨੇ। ਸ਼ਾਰਲਟ ਦਾ ਕੇਸ ਆਪਾਂ ਤੁਹਾਡੇ ਨਾਲ ਪਿਛਲੇ ਹਫਤੇ ਡਿਸਕਸ ਕੀਤਾ ਸੀ। ਫੈਡਰਲ ਏਜੰਟਸ ਨੇ 250 ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਗ੍ਰਿਫਤਾਰ ਕੀਤਾ। 20% ਸਟੂਡੈਂਟ ਜਿਹੜੇ ਘਰ ਦੇ ਵਿੱਚ ਰਹਿਣ ਲੱਗ ਪਏ ਉੱਥੇ। ਬੱਚੇ ਸਕੂਲ ਨਹੀਂ ਜਾ ਰਹੇ ਵੀ ਸਾਨੂੰ ਫੜ ਨਾ ਲੈਣ। ਬਹੁਤ ਸਾਰੇ ਬੱਚੇ ਜਿਹੜੇ ਉਹ ਡਰੇ ਪਏ ਆ, ਉਹਨਾਂ ਨੂੰ ਲੱਗਦਾ ਵੀ ਜਦੋਂ ਅਸੀਂ ਸਕੂਲ ਦੇ ਵਿੱਚ ਜਾਵਾਂਗੇ ਕੁਛ ਨਾ ਕੁਛ ਹੋ ਜਾਊਗਾ। ਜਿਹੜੇ ਬੱਚੇ ਸਕੂਲ ਦੇ ਵਿੱਚ ਆ ਵੀ ਰਹੇ ਆ ਉਹ ਵੀ ਟਰਾਮਾਟਾਈਜ਼ਡ ਨੇ, ਉਹਨਾਂ ਨੂੰ ਵੀ ਡਰ ਆ ਇਸ ਵੇਲੇ। ਜਿਹੜੇ ਬੱਚੇ ਨੇ ਉਹਨਾਂ ਦੇ ਕਈਆਂ ਦੇ ਟੈਗ ਪਾਏ ਆ, "I am a US citizen" ਉਹਦੇ ਉੱਤੇ ਲਿਖਿਆ ਆ। ਕੁਛ ਅਮਰੀਕਨ ਪਾਸਪੋਰਟ ਲੈ ਕੇ ਆ ਰਹੇ ਆ, ਕੁਛ ਦੇ ਕੋਲੇ ਵਿਸਲਸ ਨੇ, ਸੀਟੀਆਂ ਨੇ ਗਲ 'ਚ ਪਾਈਆਂ ਕਿ ਜਦੋਂ ਆਈਸ ਏਜੰਟ ਆ ਗਿਆ ਸੀਟੀ ਵਜਾ ਦੇਣੀ ਤਾਂ ਕਿ ਬਾਕੀਆਂ ਨੂੰ ਪਤਾ ਲੱਗ ਜਵੇ। ਜਿਹੜੇ ਅਧਿਆਪਕ ਨੇ ਉਹ ਕਹਿੰਦੇ ਆ ਕਿ ਬੱਚੇ ਲਗਾਤਾਰ ਕਲਾਸਾਂ ਦੇ ਵਿੱਚ ਰੋ ਰਹੇ ਨੇ, ਨਰਵਸ ਨੇ, ਡਿਸਟਰੈਕਟਡ ਨੇ ਤੇ ਉਹ ਫੋਕਸ ਹੀ ਨਹੀਂ ਕਰ ਰਹੇ ਪੜ੍ਹਾਈ ਦੇ ਉੱਤੇ। ਔਰ ਸਕੂਲਾਂ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਹੀ ਅਸਰ ਪਿਆ ਇਹਦਾ, ਕੱਲਾ ਸ਼ਾਰਲਟ ਦੀ ਗੱਲ ਨਹੀਂ ਹੈ ਇਹ। ਜਿਹੜੇ ਟੀਚਰ ਜਾਂ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹ 10 ਸਟੇਟਾਂ ਨੇ ਘੱਟੋ ਘੱਟ ਰਿਪੋਰਟ ਕੀਤਾ ਕਿ ਬੱਚਿਆਂ ਦੇ ਮਾਪਿਆਂ ਨੂੰ ਸਕੂਲਾਂ ਦੇ ਨੇੜੇ ਗ੍ਰਿਫਤਾਰ ਕੀਤਾ ਗਿਆ। ਆਈਸ ਅਥਾਰਟੀ ਜਿਹੜੀਆਂ ਉਹਨਾਂ ਨੇ ਕੈਂਪਸ ਕਲੋਜ਼ ਕੀਤੇ ਆ, ਲੋਕਡਾਊਨ ਹੋਏ ਆ ਇਮੀਗ੍ਰੈਂਟ ਆਪਰੇਸ਼ਨਸ ਦੇ ਦੌਰਾਨ। ਜਿਹੜੀਆਂ ਆਈਸ ਇਹ ਕਹਿੰਦੇ ਆ ਕਿ ਅਸੀਂ ਸਕੂਲਾਂ ਦੇ ਵਿੱਚ ਰੇਡ ਨਹੀਂ ਕਰਦੇ, ਉਹਨਾਂ ਦਾ ਬੜਾ ਸਪਸ਼ਟ ਇਹ ਗੱਲ ਆ, ਉਹ ਪਰ ਬਹੁਤ ਨੇੜੇ ਆਪਰੇਟ ਜ਼ਰੂਰ ਕਰਦੇ ਆ, ਸਕੂਲ ਦੇ ਬਿਲਕੁਲ ਨੇੜੇ ਜਾਂ ਕੈਂਪਸਸ ਦੇ, ਜਿੱਥੇ ਕਿ ਪਰਿਵਾਰ ਫਿਰ ਡਰ ਜਾਂਦੇ ਆ। ਔਰ ਇਹਦੇ ਨਾਲ ਕੀ ਹੋਇਆ ਕਿ ਅਟੈਂਡੈਂਸ ਘਟ ਗਈ ਸਕੂਲਾਂ ਦੇ ਵਿੱਚ। ਆਈਸ ਦੀ ਐਕਟੀਵਿਟੀ ਜਿੱਥੇ ਵੀ ਨੇੜੇ ਤੇੜੇ ਹੋਈ ਆ, 30,000 ਸਟੂਡੈਂਟ ਐਬਸੈਂਟ ਰਹੇ ਆ ਅਟੈਂਡੈਂਸ ਦੇ ਵਿੱਚ। ਇਹ 93% ਤੋਂ 80% ਦੇ ਵਿੱਚ ਆ ਗਈ ਹੈ ਇਕੱਲੇ ਸ਼ਾਰਲਟ ਦੇ ਵਿੱਚ। ਸਕੂਲ ਬੱਚਿਆਂ ਨੂੰ ਵਾਪਸ ਕਲਾਸਾਂ ਦੇ ਵਿੱਚ ਲਿਆਉਣ ਦੇ ਲਈ ਇਸ ਵੇਲੇ ਜਦੋਜਹਿਦ ਕਰ ਰਹੇ ਆ। ਇਹਦਾ ਅਸਰ ਇਮੀਗ੍ਰੈਂਟਸ ਦੇ ਉੱਤੇ ਵੀ ਹੋਇਆ ਤੇ ਨਾਨ ਇਮੀਗ੍ਰੈਂਟਸ ਫੈਮਿਲੀਜ਼ ਦੇ ਉੱਤੇ ਵੀ ਹੋਇਆ। ਜਿਹੜੇ ਯੂਐਸ ਬੋਰਨ ਬੱਚੇ ਨੇ, ਹੁਣ ਉਹਨਾਂ ਨੂੰ ਤਾਂ ਕੋਈ ਖਤਰਾ ਨਹੀਂ, ਉਹ ਤਾਂ ਸਿਟੀਜ਼ਨਸ ਨੇ।
ਪਰ ਉਹਨਾਂ ਦੇ ਜਿਹੜੇ ਇਮੀਗ੍ਰੈਂਟ ਪੇਰੈਂਟਸ ਨੇ, ਉਹ ਡਰ ਨੇ ਇਸ ਗੱਲ ਦਾ, ਭਾਈ ਸਾਡੇ ਮਾਪਿਆਂ ਨੂੰ ਫੜ ਲਿਆ, ਕੱਲ੍ਹ ਨੂੰ ਇਹਨਾਂ ਨੂੰ ਭੇਜ ਦੇਣਗੇ, ਅਸੀਂ ਅਲੱਗ ਹੋ ਜਾਵਾਂਗੇ। ਜਿਹੜੇ ਨਾਨ ਇਮੀਗ੍ਰੈਂਟ ਫੈਮਲੀਜ਼ ਹੈਗੀਆਂ ਆ, ਉਹ ਡਰੀਆਂ ਨੇ ਇਸ ਕਰਕੇ ਕਿ ਜਿਹੜੇ ਉਹਨਾਂ ਦੇ ਦੋਸਤ ਨੇ ਜਾਂ ਜਦੋਂ ਵੀ ਉਹ ਸਕੂਲ ਦੇ ਨੇੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਲੈਂਦੇ ਆ ਤੇ ਉਹ ਡਰਦੇ ਆ। ਸਕੂਲ ਆਪਣੇ ਸੇਫਟੀ ਪਲਾਨ ਕ੍ਰੀਏਟ ਕਰ ਰਹੇ ਆ ਤੇ ਸਿਸਟਮ ਦੀ ਸਪੋਰਟ ਕਰ ਰਹੇ ਆ। ਸਕੂਲ ਜਿਹੜੇ ਨੇੜੇ ਤੇੜੇ ਨੇ, ਉਹ ਸਟਾਫ ਨੂੰ ਟ੍ਰੇਨ ਕਰ ਰਹੇ ਆ ਕਿ ਜਦੋਂ ਆਈਸ ਦੀ ਰੇਡ ਪਈ ਤੁਸੀਂ ਕੀ ਕਰਨਾ ਆ। ਹੌਟਲਾਈਨਸ ਜਿਹੜੀਆਂ ਆ ਰਹੀਆਂ, ਕੋ ਰਿਪੋਰਟ ਆ ਉੱਦਾਂ ਦੀਆਂ ਵਲੰਟੀਅਰ ਭੇਜ ਰਹੇ ਆ ਨੇੜੇ ਤੇੜੇ ਘੁੰਮਣ ਫਿਰਨ ਦੇ ਲਈ, ਪੈਟਰੋਲਿੰਗ ਦੇ ਲਈ, ਸੇਫ ਪੈਸੇਜਸ ਬਣਾ ਲਏ ਆ ਬੱਸ ਰੂਟਸ ਦੇ ਲਈ ਵੀ ਜਾਣਾ ਕਿੱਧਰ ਨੂੰ ਆ, ਹੋਮ ਵਿਜ਼ਿਟ ਜਿਹੜੀਆਂ ਹੋ ਰਹੀਆਂ ਆ। ਸੋ ਆਈਸ ਦੇ ਆਪਰੇਸ਼ਨਸ ਦਾ ਸਕੂਲਾਂ ਦੀ ਗਿਣਤੀ ਦੇ ਉੱਤੇ ਸਿੱਧਾ ਅਸਰ ਪੈ ਰਿਹਾ। ਕਦੋਂ ਇਹ ਡਰ ਚੱਕਿਆ ਜਾਂਦਾ, ਕਦੋਂ ਸਾਰਾ ਕੁਝ ਠੀਕ ਠਾਕ ਹੁੰਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ EPA, ਜਿਹੜੀ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ America ਦੇ ਵਿੱਚ, ਇਹ ਦੇਖਦੀ ਆ ਵੀ ਜਿਹੜੀ ਵੀ ਚੀਜ਼ ਕੋਈ ਖਤਰਨਾਕ ਆ, ਜਿਹੜੀ ਸਾਡੀ ਸਿਹਤ ਦੇ ਲਈ, ਮਨੁੱਖੀ ਸਿਹਤ ਦੇ ਲਈ ਚੰਗੀ ਨਹੀਂ ਆ ਜਾਂ ਵਾਤਾਵਰਨ ਦੇ ਲਈ, ਉਹਨੂੰ ਇਹ ਰੋਕਦੇ ਆ ਜਾਂ ਉਹਦੇ ਉੱਤੇ ਰੈਗੂਲੇਸ਼ਨਸ ਇਹ ਕਰਦੇ ਵੀ ਕੀ ਅਲਾਉ ਕਰਨਾ ਤੇ ਕਿਸ ਚੀਜ਼ ਨੂੰ ਰੋਕਣਾ ਆ। ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਨੇ ਹੁਣ ਇੱਕ ਕੀਟਨਾਸ਼ਕ ਨੂੰ ਅਪਰੂਵਲ ਦੇ ਦਿੱਤੀ ਆ। ਕੀਟਨਾਸ਼ਕ ਮਤਲਬ ਜਿਹੜੀਆਂ ਆਪਾਂ ਸਪਰੇਅ ਕਰਦੇ ਆ ਸਬਜ਼ੀਆਂ ਦੇ ਉੱਤੇ ਜਾਂ ਫਲਾਂ ਫਰੂਟਾਂ ਦੇ ਉੱਤੇ, ਉਹਨੂੰ ਅਪਰੂਵਲ ਦੇ ਦਿੱਤੀ ਆ। ਪਰ ਰੌਲਾ ਇਹ ਪੈ ਗਿਆ ਕਿ ਜਿਸ ਕੈਮੀਕਲ ਨੂੰ ਅਪਰੂਵਲ ਦਿੱਤੀ ਗਈ ਉਹ ਖਤਰਨਾਕ ਆ। ਉਹਦੇ ਵਿੱਚ PFAS ਆ। PFAS ਕਹਿੰਦੇ ਆ ਫੋਰਐਵਰ ਕੈਮੀਕਲ, ਇਹਨਾਂ ਦਾ ਇੱਕ ਨਾਂ ਰੱਖਿਆ ਇਹਨਾਂ ਨੇ। ਫੋਰਐਵਰ ਕੈਮੀਕਲ ਇਸ ਕਰਕੇ ਕਹਿੰਦੇ ਆ ਵੀ ਜਦੋਂ ਇਹ ਰਸਾਇਣ ਜਿਹੜਾ ਆ ਇੱਕ ਵਾਰੀ ਵਾਤਾਵਰਨ ਦੇ ਵਿੱਚ ਦਾਖਲ ਹੋ ਗਿਆ, ਇਹਦਾ ਫਿਰ ਕੁਝ ਨਹੀਂ ਹੋ ਸਕਦਾ, ਵੀ ਇਹ ਉੱਥੇ ਹੀ ਰਹਿੰਦਾ, ਫਿਰ ਉਦਾਂ ਹੀ ਰਹਿੰਦਾ ਤੇ ਇਹਨੇ ਖਤਮ ਨਹੀਂ ਹੋਣਾ। ਮਤਲਬ ਕੀ ਆ ਕਿ ਇਹ ਫਿਰ ਟੁੱਟਣਾ ਨਹੀਂ। ਆਮ ਤੌਰ ਦੇ ਉੱਤੇ ਕੋਈ ਚੀਜ਼ ਜੇ ਇਹਨੂੰ ਸੌਖਾ ਸਮਝਣਾ ਹੋਵੇ, ਗਲ ਸੜ ਜਾਂਦੀ ਆ ਨਾ, ਜਿੱਦਾਂ ਗਲ ਗਈ, ਸੜ ਗਈ, ਕੋਈ ਲੱਕੜ ਆ, ਕੋਈ ਹੋਰ ਚੀਜ਼ ਆ। ਇੱਦਾਂ ਹੀ ਕੁਛ ਚੀਜ਼ ਨੇ, ਜਿਵੇਂ ਆਹ ਆਪਣਾ ਪਲਾਸਟਿਕ ਬੈਗਸ ਨੇ, ਇਹ ਹਜ਼ਾਰਾਂ ਸਾਲਾਂ ਤੱਕ ਨਹੀਂ ਸੜਦੇ। ਫੋਰਐਵਰ ਕੈਮੀਕਲ ਦਾ ਮਤਲਬ ਇਹ ਆ ਕਿ ਉਹ ਕੈਮੀਕਲ ਪਹਿਲਾਂ ਦੁਨੀਆ ਦੇ ਵਿੱਚ ਹੈ ਨਹੀਂ ਸੀ, ਵਿਗਿਆਨੀਆਂ ਨੇ ਉਹਨੂੰ ਰਲਾ ਮਿਲਾ ਕੇ ਇੱਕ ਇੱਦਾਂ ਦਾ ਬਣਾ ਲਿਆ ਜਿਹਦੇ ਨਾਲ ਕੀਟਨਾਸ਼ਕਾਂ ਨੂੰ ਮਾਰਿਆ ਜਾ ਸਕੇ। ਹੁਣ ਜਦੋਂ ਉਹਦੇ ਨਾਲ ਕੀਟਨਾਸ਼ਕ ਤਾਂ ਮਰ ਜਾਣਗੇ, ਪਰ ਉਹ ਜਿਹੜਾ ਕੈਮੀਕਲ ਆ ਉਹ ਦੁਨੀਆ ਦੇ ਵਿੱਚ ਰਹਿੰਦੀ ਦੁਨੀਆ ਤੱਕ ਨਹੀਂ ਜਾਣਾ। ਇਸ ਕਰਕੇ ਉਹਦਾ ਨਾਮ ਫੋਰਐਵਰ ਕੈਮੀਕਲਸ ਰੱਖਿਆ ਵੀ ਜੋ ਔਰ ਹੁਣ ਜਦੋਂ ਜਾਣਾ ਹੀ ਨਹੀਂ, ਉਹ ਤੇ ਹੈ ਉਹ ਖਤਰਨਾਕ ਆ, ਤੇ ਉਹਦੀ ਹੌਲੀ ਹੌਲੀ ਗਿਣਤੀ ਵਧੀ ਜਾਣੀ ਆ ਜਾਂ ਉਹਦੀ ਮਾਤਰਾ ਦੁਨੀਆ ਦੇ ਵਿੱਚ ਇੱਥੇ ਐਨਵਾਇਰਮੈਂਟ ਦੇ ਵਿੱਚ ਵਧੀ ਜਾਊਗੀ। ਇਹ ਪੈਸਟੀਸਾਈਡ ਜਿਹੜਾ ਆ, ਹੁਣ ਇਹਨੂੰ ਜਲਦੀ ਕਹਿੰਦੇ ਅਪਰੂਵਲ ਮਿਲ ਜਾਣੀ ਤੇ ਰੌਲਾ ਇਹਦੇ ਉੱਤੇ ਪਿਆ ਆ। ਇੱਕ ਤਾਂ ਲੈਟਸ ਦੇ ਉੱਤੇ ਸਪਰੇਅ ਹੁੰਦਾ ਇਹ, ਦੂਜਾ ਬਰੋਕਲੀ ਤੇ, ਤੇ ਤੀਜਾ ਆਲੂਆਂ ਦੇ ਉੱਤੇ।
ਸੋ ਜਾਂ ਕੁਝ ਜਿਹੜੀਆਂ ਹੋਰ ਅਮਰੀਕਾ ਦੇ ਵਿੱਚ ਸਬਜ਼ੀਆਂ ਬੀਜੀਆਂ ਜਾਂਦੀਆਂ, ਉਹਨਾਂ ਦੇ ਉੱਤੇ ਇਹਦੀ ਸਪਰੇਅ ਕੀਤੀ ਜਾਣੀ ਹੈ ਤਾਂ ਕਿ ਜਿਹੜੇ ਕੀਟਨਾਸ਼ਕ ਆ ਉਹਨੂੰ ਮਾਰਿਆ ਨਾ ਜਾ ਸਕੇ। ਹੁਣ ਇਹ ਜਿਹੜੇ PFAS forever chemical ਜਾਂ ਇਹ ਖਤਰਨਾਕ ਜਿਹੜੇ ਰਸਾਇਣ ਨੇ, ਉਹ ਕਹਿੰਦੇ ਇਹਦਾ ਸਿਹਤ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ। ਸਾਇੰਟਿਸਟ ਨੇ, ਵਿਗਿਆਨੀਆਂ ਨੇ ਸਪਸ਼ਟ ਰੂਪ ਦੇ ਵਿੱਚ ਇੱਕ ਇਹ ਵਾਰਨਿੰਗ ਦਿੱਤੀ ਆ, ਇਹਦੇ ਨਾਲ ਕੈਂਸਰ ਹੋ ਸਕਦਾ, ਇਹਦੇ ਨਾਲ ਜਿਹੜੇ ਬੱਚੇ ਪੈਦਾ ਹੁੰਦੇ ਆ ਉਹਨਾਂ ਦੇ ਵਿੱਚ ਡਿਫੈਕਟਸ ਹੋ ਸਕਦੇ, ਜਨਮ ਤੋਂ ਹੀ ਬੱਚਿਆਂ ਦੇ ਵਿੱਚ ਸਮੱਸਿਆਵਾਂ ਹੋ ਸਕਦੀਆਂ, ਸਾਡਾ ਜਿਹੜਾ ਇਮਿਊਨ ਸਿਸਟਮ ਆ, ਬਚਾਅ ਪ੍ਰਣਾਲੀ ਆ, ਸਾਰੇ ਦਾ ਸਾਰਾ ਡੈਮੇਜ ਹੋ ਸਕਦਾ, ਸਾਨੂੰ ਲਿਵਰ ਪ੍ਰੋਬਲਮ ਹੋ ਸਕਦੀ ਆ। ਉਹ ਸਾਰੇ ਕੁਝ ਵਾਲੇ ਨੂੰ ਸਰਕਾਰ ਨੇ ਇਹਨੇ EPA ਨੇ ਅਪਰੂਵਲ ਦੇ ਦਿੱਤੀ ਹੈ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇੱਥੇ ਬਹੁਤ ਸਲੋ ਸੀਗੇ ਉਹ PFAS ਦੀ ਜਿਹੜੀ ਅਪਰੂਵਲ ਸੀਗੀ ਇਸ ਮਾਮਲੇ ਦੇ ਵਿੱਚ, ਪਰ ਉਹ ਹੁਣ ਜਦੋਂ Trump ਆਏ ਆ, EPA ਨੇ, ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਨੇ ਉਹ ਸਾਰਾ ਕੁਝ ਰਿਜ਼ਿਊਮ ਕਰਤਾ, ਉਹਨੂੰ ਸਾਰਾ ਕੁਝ ਨੂੰ ਤੇਜ਼ ਕਰ ਦਿੱਤਾ। ਜਦੋਂ ਬਾਈਡਨ ਸੀਗੇ ਉਸ ਵੇਲੇ ਜਿਹੜੇ ਇਹ ਕੀਟਨਾਸ਼ਕ ਸੀਗੇ, ਪੈਸਟੀਸਾਈਡ ਸੀਗੇ, ਉਹਨਾਂ ਨੂੰ ਜਿਹੜਾ ਰੋਕ ਦਿੱਤਾ ਸੀ ਜਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨਹੀਂ ਸੀ ਨਜਿੱਠਿਆ ਜਾਂਦਾ, ਜਿਹੜਾ ਡੀਪ੍ਰਾਇਓਰਟਾਈਜ਼ ਕਰ ਦਿੱਤਾ ਸੀ ਕਿਉਂਕਿ ਐਨਵਾਇਰਮੈਂਟ ਦਾ ਰਿਸਕ ਹੋ ਸਕਦਾ। Trump ਐਡਮਿਨਿਸਟ੍ਰੇਸ਼ਨ ਦੇ ਤਹਿਤ EPA ਜਿਹੜੀ ਆ ਹੁਣ ਇਹਨਾਂ ਚੀਜ਼ਾਂ ਨੂੰ ਅਪਰੂਵ ਕਰ ਰਹੀ ਆ ਤੇ ਉਹ ਇਹ ਕਹਿੰਦੇ ਆ ਕਿ ਅਸੀਂ ਇਹ ਚਾਹੁੰਦੇ ਆ ਕਿ ਫਾਰਮਰ ਅਫੋਰਡੇਬਲ ਫੂਡ ਪੈਦਾ ਕਰ ਸਕੇ। ਕੀਟਨਾਸ਼ਕ ਦੇ ਨਾਲ ਕੁਦਰਤੀ ਹੈ ਝਾੜ ਵਧੂਗਾ, ਜਦੋਂ ਕੀਟਾਂ ਦਾ ਨਾਸ਼ ਹੋਊਗਾ ਤੇ ਝਾੜ ਵਧੂਗਾ, ਪਰ ਉਹ ਝਾੜ ਵਧਣ ਦੇ ਨਾਲ ਹੁਣ ਫੋਰਐਵਰ ਕੈਮੀਕਲਸ ਜਿਹੜੇ ਆ ਉਹ ਇਧਰਲੇ ਪਾਸੇ ਵੱਧ ਸਕਦੇ ਆ, ਇਹਦੇ ਨਾਲ ਖਤਰਾ ਪੈਦਾ ਹੋ ਸਕਦਾ। ਬਾਕੀ ਇਹਦੇ 'ਚ ਪਤਾ ਕੁਛ ਨਹੀਂ ਹੈ ਕਿ ਸੱਚਾਈ ਕੀ ਹੈ। ਵਿਗਿਆਨੀ ਸਾਰੇ ਚੀਜ਼ਾਂ ਦੇ ਉੱਤੇ ਵੰਡੇ ਪਏ ਆ। ਯੂਰਪ ਦੇ ਵਿੱਚ ਜਿਹੜੇ EPA ਨੇ ਉਹ ਇਹਨੂੰ ਡਿਫਾਈਨ ਕਰਦੇ ਆ, ਜਿਹੜੀ ਗਲੋਬਲ ਸਾਇੰਸ ਬਾਡੀ ਆ ਉਹ ਇਹਨਾਂ ਨੂੰ ਡਿਫਾਈਨ ਕਰਦੀ ਆ ਵੀ ਕੋਈ ਵੀ ਕੈਮੀਕਲ ਜਿਹਦੇ ਵਿੱਚ ਜਿਹੜਾ ਫਲੋਰੀਨੇਟਡ ਕਾਰਬਨ ਐਟਮ ਹੋਵੇ, ਵੀ ਆਹ ਚੀਜ਼ ਜੇ ਉਹਦੇ ਵਿੱਚ ਹੋਵੇ ਤਾਂ ਇਹ। ਹੁਣ ਯੂਰਪ ਦੇ ਤੇ ਇੱਥੇ ਦੇ ਨਿਯਮ ਵੱਖਰੇ ਨੇ। ਕੁਝ ਚੀਜ਼ਾਂ ਨੂੰ ਯੂਰਪ ਵਾਲੇ ਕਹਿੰਦੇ ਵੀ ਭਾਈ ਇਹ ਤਾਂ ਨਿਰੀ ਜ਼ਹਿਰ ਆ, ਉਹ ਬੈਨ ਕੀਤੀ ਪਈ ਉੱਥੇ ਉਹਨਾਂ ਨੇ। ਅਮਰੀਕਾ ਦੇ ਵਿੱਚ ਉਹ ਅਪਰੂਵਡ ਆ, ਕਈ ਕਿਸਮ ਦੀਆਂ ਡਾਈਜ਼ ਨੇ। Trump ਐਡਮਿਨਿਸਟ੍ਰੇਸ਼ਨ ਦੇ ਤਹਿਤ ਜਿਹੜੇ ਕੈਨੇਡੀ ਜੂਨੀਅਰ ਨੇ ਉਹਨਾਂ ਨੇ ਕਿਹਾ ਵੀ ਇੱਥੇ ਬੰਦ ਕਰੋ, ਜਦੋਂ ਯੂਰਪ 'ਚ ਬੰਦ ਆ ਤੇ ਇੱਥੇ ਬੰਦ ਕਰੋ। ਇਸ ਮਾਮਲੇ ਦੇ ਵਿੱਚ ਜਿਹੜੀ EPA ਆ ਇਹ ਉਹਨਾਂ ਚੀਜ਼ਾਂ ਨੂੰ ਅਪਰੂਵਲ ਦੇ ਰਹੀ ਆ ਜਿਹੜੀਆਂ ਬਾਕੀ ਥਾਵਾਂ ਦੇ ਉੱਤੇ ਬੈਨ ਨੇ। ਸੋ ਇਹ EPA ਕਹਿੰਦੇ ਆ ਕਿ TFA ਬਹੁਤ ਜ਼ਿਆਦਾ ਜ਼ਹਿਰੀਲਾ ਨਹੀਂ ਆ, ਪਰ ਇਸ ਗੱਲ ਦੇ ਨਾਲ ਜਿਹੜੇ ਯੂਰਪ ਦੇ ਵਿਗਿਆਨੀ ਨੇ ਉਹ ਅਸਹਿਮਤ ਨੇ। ਉਹ ਕਹਿੰਦੇ ਜ਼ਹਿਰੀਲਾ ਕਿਉਂ ਨਹੀਂ, ਇਹ ਤਾਂ ਜ਼ਹਿਰ ਆ, ਸਿੱਧਾ ਤੁਸੀਂ ਬੰਦਿਆਂ ਨੂੰ ਮਾਰ ਰਹੇ ਆ। ਸੋ ਵਿਗਿਆਨੀ ਨੇ ਇੱਕ ਵਾਰੀ ਸਟੱਡੀ ਇਸ ਪਾਸੇ ਆ ਜਾਂਦੀ ਆ, ਦੂਜੀ ਵਾਰੀ ਸਟੱਡੀ ਦੂਜੇ ਪਾਸੇ ਆ ਜਾਂਦੀ ਆ, ਸੱਚ ਕੀ ਆ ਪਤਾ ਨਹੀਂ।
ਅਗਲੀ ਗੱਲਬਾਤ ਵੈਮੋ ਬਾਰੇ। ਵੈਮੋ ਇੱਕ ਕੰਪਨੀ ਆ, ਵੈਮੋ, ਜਿਹੜੀ ਡਰਾਈਵਰਲੈਸ ਕਾਰਾਂ ਕੈਲੀਫੋਰਨੀਆ ਦੇ ਵਿੱਚ ਚਲਾਉਂਦੀ ਆ। ਤੁਸੀਂ ਜੇ ਕਦੇ ਸੈਨ ਫਰਾਂਸਿਸਕੋ ਦੇ ਵਿੱਚ ਜਾਣ ਦਾ ਮੌਕਾ ਮਿਲਦਾ, ਉੱਥੇ ਕਾਰਾਂ ਚੱਲਦੀਆਂ, ਤੁਸੀਂ ਉਹਦੇ ਵਿੱਚ ਬਹਿ ਜਾਓ, ਟੈਕਸੀ ਆਉਂਦੀ ਆ, ਉਹਦੇ ਕੋਈ ਡਰਾਈਵਰ ਨਹੀਂ, ਆਪੇ ਹੀ ਤੁਹਾਨੂੰ ਉੱਥੇ ਤੁਸੀਂ ਬੈਠ ਜਾਓ ਤੇ ਉਹ ਆਪਣੇ ਟਿਕਾਣੇ ਦੇ ਉੱਤੇ ਤੁਹਾਨੂੰ ਪਹੁੰਚਾ ਦਿੰਦੀ ਹੈ। ਇਹ ਬਹੁਤ ਇੱਕ ਵੱਡੀ ਇਨੋਵੇਸ਼ਨ, ਅੱਜ ਦੇ ਸਮੇਂ ਦੀ ਖੋਜ ਆ ਡਰਾਈਵਰਲੈਸ ਕਾਰਾਂ। ਹੁਣ ਦੂਜਾ ਇਹਦੇ ਵਿੱਚ ਇਹ ਆ ਕਿ ਇਹਨਾਂ ਦੇ ਪਰਮਿਟਸ ਜਿਹੜੇ ਨੇ ਉਹ ਅਪਡੇਟ ਕੀਤੇ ਜਾ ਰਹੇ ਨੇ। ਹੁਣ ਜਿਹੜੀ ਕੰਪਨੀ ਆ ਉਹ ਟੈਸਟ ਵੀ ਕਰ ਸਕਦੀ ਆ ਤੇ ਆਪਰੇਟ ਵੀ ਕਰ ਸਕਦੀ ਆ ਡਰਾਈਵਰਲੈਸ ਕਾਰਾਂ ਨੂੰ ਕੈਲੀਫੋਰਨੀਆ ਦੇ ਵੱਡੇ ਹਿੱਸੇ ਦੇ ਵਿੱਚ। ਇਸ ਵੇਲੇ ਵਿਆਮੋ ਕਈ ਵੱਡੇ ਸ਼ਹਿਰਾਂ ਦੇ ਵਿੱਚ ਚੱਲ ਰਹੀ ਹੈ। ਜਿਹੜੀ ਰੋਬੋ ਟੈਕਸੀ ਆ, ਸੈਨ ਫਰਾਂਸਿਸਕੋ ਦੇ ਵਿੱਚ ਚੱਲ ਰਹੀ ਆ, ਸਿਲੀਕਨ ਵੈਲੀ 'ਚ ਚੱਲ ਰਹੀ ਆ, ਲਾਸ ਐਂਜਲਸ 'ਚ ਚੱਲ ਰਹੀ ਆ, ਫੀਨਿਕਸ ਦੇ ਵਿੱਚ, ਆਸਟਨ ਦੇ ਵਿੱਚ, ਐਟਲਾਂਟਾ ਦੇ ਵਿੱਚ ਇੱਥੇ ਇਹ ਚੱਲ ਰਹੀ ਹੈ ਤੇ ਨਿਊਯਾਰਕ ਦੇ ਵਿੱਚ ਇਹਦੀ ਟੈਸਟਿੰਗ ਚੱਲ ਰਹੀ ਹੈ ਇਸ ਵੇਲੇ। ਹੁਣ ਜਿਹੜੀ ਨਵੀਂ ਅਪਰੂਵਲ ਆਈ ਆ, ਉਹਦੇ ਵਿੱਚ ਕਈ ਹੋਰ ਵੱਡੇ ਖੇਤਰਾਂ ਨੂੰ ਕਵਰ ਕੀਤਾ ਜਾ ਰਿਹਾ, ਖਾਸ ਕਰਕੇ ਨਦਰਨ ਕੈਲੀਫੋਰਨੀਆ। ਵੈਮੋ ਜਿਹੜੀ ਉਧਰਲੇ ਪਾਸੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਈਸਟ ਬੇ ਏਰੀਆ ਉਹਦੇ ਚ ਆਪਰੇਟ ਹੋਊਗੀ, ਨਾਰਥ ਬੇ ਦੇ ਵਿੱਚ ਆਪਰੇਟ ਕਰੂਗੀ, ਨੈਪਾ ਵਾਈਨ ਕਾਉਂਟੀ ਦੇ ਵਿੱਚ, ਸੈਕਰਾਮੈਂਟੋ ਦੇ ਵਿੱਚ, ਸਦਰਨ ਕੈਲੀਫੋਰਨੀਆ ਵੈਮੋ ਜਿਹੜੀ ਉੱਥੋਂ ਸੈਂਟਾ ਕਲਾਰਾ ਤੋਂ ਲੈ ਕੇ ਜਿਹੜੀ ਸੈਨ ਡਿਏਗੋ ਤੱਕ ਕੀਤੀ ਜਾ ਰਹੀ ਆ। ਸੋ ਇਹਦਾ ਏਰੀਆ ਬਹੁਤ ਵੱਡਾ ਹੋ ਰਿਹਾ ਆ। ਸੋ ਪੈਸੰਜਰਸ ਜਿਹੜੇ ਆ ਉਹ ਮਤਲਬ ਹਰ ਥਾਂ ਦੇ ਉੱਤੇ ਹੁਣ ਇਹਦੇ ਵਿੱਚ ਜਾ ਸਕਣਗੇ ਤੇ ਅਪਰੂਵਲ ਇਹਦੀਆਂ ਆ ਗਈਆਂ ਆ। ਵੈਮੋ ਕਹਿੰਦੇ ਆ ਕਿ ਸੈਨ ਡਿਏਗੋ ਰਾਈਡਸ ਜਿਹੜੀਆਂ ਉਹ ਅਸੀਂ ਅਗਲੇ ਯਾਨੀ ਕਿ 2026 ਦੇ ਅੱਧ ਦੇ ਵਿੱਚ ਸ਼ੁਰੂ ਕਰ ਦੇਣੀਆਂ ਆ ਤੇ ਇਹ ਕਾਫੀ ਜ਼ਿਆਦਾ ਇਹਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਹੋਰ ਸ਼ਹਿਰ ਜਿੱਥੇ ਇਹ ਵੈਮੋ ਕੰਪਨੀ ਇਸ ਵੇਲੇ ਆਪਣਾ ਐਕਸਪੈਂਡ ਕਰ ਰਹੀ, ਉਹਨਾਂ ਦੇ ਵਿੱਚ ਡੈਲਸ ਆ, ਡੈਨਵਰ ਆ, ਡੈਟਰੋਇਟ, ਹਿਊਸਟਨ, ਲਾਸ ਵੇਗਸ, ਮਿਆਮੀ, ਇਸੇ ਤਰ੍ਹਾਂ ਨੈਸ਼ਵਿਲ, ਔਰਲੈਂਡੋ, ਸੈਨ ਐਂਟੋਨੀਓ, ਸਿਆਟਲ ਤੇ ਵਾਸ਼ਿੰਗਟਨ ਡੀਸੀ ਸ਼ਹਿਰਾਂ ਦੇ ਨਾਂ ਇਹਦੇ ਵਿੱਚ ਦੱਸੇ ਗਏ ਆ ਜਿੱਥੇ ਜਿੱਥੇ। ਔਰ ਜਿਹੜੇ ਹਾਈਵੇ ਦੇ ਉੱਤੇ ਵੀ ਹੁਣ ਡਰਾਈਵਰਲੈਸ ਕਾਰਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲਾਸ ਐਂਜਲਸ, ਸੈਨ ਫਰਾਂਸਿਸਕੋ, ਫੀਨਿਕਸ ਇਹਨਾਂ ਦੇ ਉੱਤੇ ਦਿਸਣਗੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।